ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿੰਜਰੇ 'ਚ ਨੇ। ਪਿੰਜਰਾ ਐਸਾ ਹੈ, ਉਹਦੇ ਅੰਦਰ ਸੀਖਾਂ ਲੱਗੀਆਂ ਨੇ, ਤਿੱਖੇ ਛੁਰੇ ਕਹਿ ਲਓ। ਜੇ ਉੱਠਦੇ ਨੇ ਤੇ ਸਿਰ ਦੇ ਵਿੱਚ ਉਹ ਸੀਖਾਂ ਚੁੱਭਦੀਆਂ ਨੇ, ਜੇ ਪਿੱਛੇ ਹੁੰਦੇ ਆ ਤੇ ਮਹਾਰਾਜ ਜੀ ਦੀ ਸਾਰੀ ਪਿੱਠ ਬਦਨ ਤੇ ਉਹ ਸੂਏ ਚੁੱਭਦੇ ਆ, ਜੇ ਅੱਗੇ ਹੁੰਦੇ ਆ ਚਿਹਰੇ ਤੇ ਤੇ ਛਾਤੀ ਤੇ ਅਗਲੇ ਹਿੱਸੇ ਤੇ ਸੂਏ ਚੁੱਭਦੇ ਆ। ਮਹਾਰਾਜ ਸਿਰਫ ਉੜ ਕੇ ਉਸ ਪਿੰਜਰੇ ਵਿੱਚ ਖਲੋਤੇ ਹੋਏ। ਭਾਈ ਮਤੀ ਦਾਸ ਜੀ ਨੇ ਦੇਖਿਆ ਹੈ, ਸਿੱਖ ਹੈ ਨਾ, ਉਹ ਰਹਿ ਨਹੀਂ ਸਕਦਾ। ਸਾਡੇ ਸਾਰੇ ਇਤਿਹਾਸਕਾਰਾਂ ਨੇ ਲਿਖਿਆ, ਹਾਂ ਆਧੁਨਿਕ ਜਿਹੜੇ ਸਾਇੰਟੀਫਿਕ ਲਿਖਦੇ ਨੇ ਉਹਨਾਂ ਨੇ ਲਿਖਿਆ। ਉਹ ਕਹਿੰਦੇ ਭਾਈ ਮਤੀ ਦਾਸ ਦਾ ਹਿਰਦਾ ਇੰਨਾ ਕੁ ਉਛਲਿਆ, ਉਹਨਾਂ ਕਿਹਾ ਸੱਚੇ ਪਾਤਸ਼ਾਹ ਤੁਸੀਂ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ, ਕਿਉਂਕਿ ਸਿੱਖ ਨਹੀਂ ਬਰਦਾਸ਼ਤ ਕਰ ਸਕਦਾ ਜੀ। ਮਹਾਰਾਜ ਸੱਚੇ ਪਾਤਸ਼ਾਹ ਧੀਰਜ ਦੇ ਘਰ ਨੇ। ਭਾਈ ਮਤੀ ਦਾਸ ਨੂੰ ਇਹਨੂੰ ਆਪਣੇ ਜ਼ਿਹਨ ਵਿੱਚ ਲੈ ਕੇ ਆਓ, ਇਹ ਉਹੀ ਥਾਂ ਹੈ ਜਿੱਥੇ ਅੱਜ ਵਰਤਾਰਾ ਵਰਤਿਆ ਹੈ। ਉਸ ਥਾਂ ਤੇ ਉਹ ਗੱਲ ਕੀਤੀ ਜਾਏ ਤੇ ਔਰਾ ਬਦਲ ਜਾਂਦਾ ਹੁੰਦਾ ਹੈ। ਮਹਾਰਾਜ ਜੇ ਕਹੋ ਤੇ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਇਹ ਗੱਲ ਕਾਜ਼ੀ ਨੇ ਵੀ ਸੁਣ ਲਈ, ਦਰੋਗੇ ਨੇ ਵੀ ਸੁਣ ਲਈ। ਮਹਾਰਾਜ ਆਵਾਜ਼ ਦੇ ਕੇ ਕਹਿੰਦੇ ਆ, ਇਹ ਤਾਕਤ ਕਿੱਥੋਂ ਪਾਈ, ਇਹ ਕਿੱਥੋਂ ਸ਼ਕਤੀ ਮਿਲੀ? ਮਹਾਰਾਜ ਜੀ ਤੁਹਾਡੇ ਚਰਨਾਂ ਚੋਂ। ਕਹਿਣ ਲੱਗੇ ਸਮੁੰਦਰ ਦੀ ਇੱਕ ਬੂੰਦ ਲੈ ਕੇ ਉਛਲੀ ਦਾ ਨਹੀਂ, ਸਿੱਖੀ ਜਰਨ ਵਾਲੀ ਹੈ ਤੇ ਅਸੀਂ ਉਹ ਪੈੜਾਂ ਪਾ ਕੇ ਜਾਵਾਂਗੇ, ਲੋਕੀ ਮਤ ਸੋਚਣ ਕਿ ਅਜ਼ਮਤ ਕਰਕੇ ਸਭ ਕੁਝ ਜਰ ਗਏ, ਅਸੀਂ ਸਭ ਕੁਝ ਪਿੰਡੇ ਤੇ ਹੰਢਾ ਕੇ ਦਿਖਾਵਾਂਗੇ, ਕਿਉਂਕਿ ਮੈਂ ਸੀਸ ਗੰਜ ਬਣਾਉਣਾ ਹੈ, ਸਿੱਖਾਂ ਨੇ ਸ਼ਹੀਦ ਗੰਜ ਬਣਾਉਣੇ ਨੇ।